ਭਗਵੰਤ ਮਾਨ ਸਾਹਿਬ ਨਾਲ ਮੈਂ ਬਹੁਤ ਕੰਮ ਕੀਤਾ ਤੇ ਬੜੇ ਜਨੂਨੀ ਆਦਮੀ ਨੇ। ਮਤਲਬ ਜਦੋਂ ਉਹ ਕਲਾਕਾਰ ਵੀ ਸਨ, ਅੱਜ ਵੀ ਨੇ, ਕਲਾਕਾਰ ਤੇ ਕਦੀ ਵੀ ਨਹੀਂ ਖਤਮ ਹੁੰਦਾ, ਲੇਕਿਨ ਉਹ ਬੜੇ ਜਨੂਨ ਨਾਲ ਕੰਮ ਕਰਦੇ ਸੀ ਔਰ ਪੰਜਾਬ 'ਚ ਨੰਬਰ 1 ਕਾਮੇਡੀਅਨ ਰਹੇ ਨੇ। ਇਹ ਉਹਨਾਂ ਦੀ ਪ੍ਰਤਿਭਾ ਤੇ ਉਹਨਾਂ ਦੀ ਜਿਹੜਾ ਫੋਕਸ ਹੈ, ਉਹਨਾਂ ਦੀ ਇੱਕ ਗੱਲ ਬੜੀ ਅੱਛੀ ਹੈ ਕਿ ਦੇਖੋ, ਲੱਖਾਂ ਹਨੇਰੀਆਂ ਝੁੱਲੀਆਂ, ਲੇਕਿਨ ਉਹਨਾਂ ਦੀ ਲਾਇਲਟੀ ਜਿਸ ਪਾਰਟੀ ਨਾਲ ਹੈ, ਉਹਨਾਂ ਨੇ ਆਪਣੀ ਲਾਇਲਟੀ ਨਹੀਂ ਬਦਲੀ। ਦੂਸਰੀ ਗੱਲ ਕਿ ਉਹਨਾਂ ਨੇ ਹਰ ਤੂਫਾਨ ਦਾ, ਚਾਹੇ ਉਹ ਕਿਸੇ ਵੀ ਤਰੀਕੇ 'ਚ ਆਇਆ ਹੋਏ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਪਰ ਉਹਨਾਂ ਦਾ ਫੋਕਸ ਔਰ ਕਨਸੈਂਟਰੇਸ਼ਨ ਇੰਨੀ ਜ਼ਿਆਦਾ ਸੀ ਕਿ ਜਦੋਂ ਕਹਿੰਦੇ ਨਾ ਵੀ ਮੱਛੀ ਦੀ ਅੱਖ ਦੇ ਉੱਤੇ ਉਹਨਾਂ ਦਾ ਨਿਸ਼ਾਨਾ ਸੀ ਔਰ ਉਹਨੂੰ ਕਰ ਵਿਖਾਇਆ। ਔਰ ਇਹ ਪਰਿਵਰਤਨ ਦੀ ਲਹਿਰ ਹੈ ਜਿਸ ਨੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਨੇ ਔਰ ਮੈਂ ਪੂਰੀ ਆਸ ਕਰਦੀ ਹਾਂ ਕਿ ਜੋ ਵੀ ਭਗਵੰਤ ਭਾਜੀ ਹੁਣਾਂ ਨੇ, ਉਹਨਾਂ ਦੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਨੇ ਪੰਜਾਬ ਦੇ ਨਾਲ, ਅਸੀਂ ਬੜੀ ਸ਼ਿੱਦਤ ਦੇ ਨਾਲ ਉਮੀਦ ਕਰ ਰਹੇ ਹਾਂ ਕਿ ਪੰਜਾਬ ਉਸ ਬਦਲਾਵ ਦੀ ਦਿਸ਼ਾ ਦੇ ਵਿੱਚ ਚੱਲੇ।
ਕੀ ਲੱਗਦਾ ਕਿ ਫਿਲਮ ਇੰਡਸਟਰੀ ਲੈ ਕੇ ਆਉਣਗੇ ਪੰਜਾਬ ਦੇ ਵਿੱਚ ਵੱਡੀ ਗਿਣਤੀ 'ਚ? ਕਿਉਂਕਿ ਗੁਰਮੀਤ ਬਾਵਾ ਜੀ ਜਿਸ ਤਰ੍ਹਾਂ ਚਲੇ ਗਏ, ਕੋਈ ਫਿਲਮ ਇੰਡਸਟਰੀ ਨੇ ਇੰਨਾ ਮਾਨ ਸਨਮਾਨ ਨਹੀਂ ਉਹਨਾਂ ਨੂੰ ਦਿੱਤਾ। ਕੀ ਲੱਗਦਾ ਕਿ ਭਗਵੰਤ ਮਾਨ ਜੀ ਹੁਣ ਆਮ ਪਾਰਟੀ ਜਿਹੜੀ ਹੈ ਉਹ ਫਿਲਮ ਇੰਡਸਟਰੀ ਵਾਸਤੇ ਕੁਝ ਕਰੇਗੀ ਪੰਜਾਬ ਲਈ?
ਨਹੀਂ, ਇਹ ਗੱਲ ਨਹੀਂ ਹੈ ਕਿ ਫਿਲਮ ਇੰਡਸਟਰੀ ਤੇ ਸਾਡੀ ਆਲਰੇਡੀ ਬੜੀ ਐਸਟੈਬਲਿਸ਼ਡ ਹੋ ਗਈ ਹੈ। ਤੁਸੀਂ ਦੇਖੋ, ਅੱਜ ਵੀ ਬੰਬੇ ਤੋਂ ਲੋਕ ਕੰਮ ਕਰਨ ਆ ਰਹੇ ਨੇ। ਲੇਕਿਨ ਹਾਂ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਪਾਲਿਸੀਜ਼ ਬਣਨੀਆਂ ਚਾਹੀਦੀਆਂ ਨੇ। ਕਲਚਰ ਪਾਲਿਸੀ ਆਪਣੇ ਆਪ 'ਚ ਵੱਡਾ ਏਜੰਡਾ ਹੈ, ਫਿਲਮ ਪਾਲਿਸੀ ਆਪਣੇ ਆਪ 'ਚ ਵੱਡਾ ਏਜੰਡਾ ਹੈ, ਚੰਗੀਆਂ ਫਿਲਮਾਂ ਦੇ ਉੱਤੇ ਟੈਕਸ ਫ੍ਰੀ ਹੋਣਾ ਇੱਕ ਵੱਡਾ ਏਜੰਡਾ ਹੈ। ਸੋ ਉਹਨਾਂ ਦਿਲ ਤੋਂ ਫਨਕਾਰ ਨੇ, ਉਹ ਜ਼ਰੂਰ ਕਲਾਕਾਰਾਂ ਦੇ ਪ੍ਰਤੀ ਸੌਫਟ ਕਾਰਨਰ ਰੱਖਦੇ ਨੇ, ਉਹ ਬੜੀ ਇੱਜ਼ਤ ਮਾਨ ਹਰ ਫਨਕਾਰ ਨੂੰ ਦਿੰਦੇ ਨੇ, ਜ਼ਰੂਰ ਕਰਨਗੇ।
Thank you.